ਵਾਸੀਆਂ ਲਈ ਇੱਕ ਬਹੁਤ ਵੱਡੀ ਖੁਸ਼ਖਬਰੀ ਹੈ ਕਿ ਸ਼ਹਿਰ ਟਾਂਡਾ ਦੇ ਵਿੱਚ ਖੁੱਲ੍ਹ ਗਈ ਹੈਗੀ ਇਲੈਕਟ੍ਰੋਨਿਕ ਸਕੂਟਰੀਆਂ ਦੀ ਏਜੰਸੀ, ਜਿਹਦੇ ਤੇ ਆਪਾਂ ਗੱਲਬਾਤ ਕਰਾਂਗੇ ਸ਼ਰਮਾ ਏਜੰਸੀ, ਜਿੱਥੇ ਕਿ ਇਲੈਕਟ੍ਰੋਨਿਕ ਸਕੂਟਰੀਆਂ ਬਾਰੇ ਮਿਲਦੀਆਂ ਹਨ ਔਰ ਆਪਾਂ ਉਹਨਾਂ ਦੇ ਓਨਰ ਦੇ ਨਾਲ ਗੱਲਬਾਤ ਕਰਾਂਗੇ ਕਿ ਉਹ ਸਾਨੂੰ ਕਿਹੜੀ ਕਿਹੜੀ ਫੈਸਿਲਿਟੀ ਦੇ ਰਹੇ ਹੈਗੇ ਆ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਆ ਜਾਓ, ਆਪਾਂ ਉਹਨਾਂ ਦੇ ਓਨਰ ਦੇ ਨਾਲ ਗੱਲਬਾਤ ਕਰਦੇ ਹਾਂ।
ਪਹਿਲਾਂ ਈ ਰਿਕਸ਼ੇ ਵੀ ਵੇਚਦੇ ਆ, ਇਲੈਕਟ੍ਰਿਕ ਸਕੂਟਰ ਵੀ ਵੇਚਦੇ ਆ।
ਜੀ। ਜੀ।
ਇਹ ਜਿੰਨਾ ਵੇਚਦੇ ਆ ਅਸੀਂ ਲੈਡ ਐਸਿਡ ਬੈਟਰੀ ਨਾਲ ਵੇਚਦੇ ਆ।
ਜੀ, ਤੇ ਸਾਡੇ ਦਰਸ਼ਕ ਵੀਰਾਂ ਨੂੰ ਸਕੂਟਰੀ ਦੇ ਲਾਗੇ ਜਾ ਕੇ ਦਿਖਾ ਸਕਦੇ?
ਆਓ ਜੀ ਭਾਜੀ।
ਠੀਕ ਹੈ ਭਾਈ।
ਇੱਧਰ ਖੜੀਆਂ ਸਕੂਟਰ।
ਅੱਛਾ ਭਾਈ, ਇਹ ਤੁਹਾਡੇ ਕੋਲ ਕਿਹੜੇ ਕਿਹੜੇ ਮਾਡਲ ਆਉਂਦੇ ਹੈਗੇ ਆ?
ਇਹ ਸਾਡੇ ਤੋਂ ਜੀ ਜਿਹੜਾ ਇਹ ਮਾਡਲ ਆ, ਸਾਡੇ ਤੋਂ ਸੈਂਟਰ ਵਾਲਾ ਮਾਡਲ ਆ, ਇਹ ਇਹ ਵਾਲਾ ਸਾਡੇ ਤੋਂ ਟੌਪ ਮਾਡਲ ਆ।
ਓਕੇ।
ਆਹ ਵਾਲਾ, ਠੀਕ ਹੈ ਜੀ।
ਠੀਕ ਹੈ।
ਇਹ ਸੈਂ- ਇਹ ਸੈਂਟਰ ਵਾਲਾ ਮਾਡਲ ਆ।
ਇਹ ਜਿਹੜੀ ਅਰਬਨ ਕੰਪਨੀ ਆ, ਇਹ ਆਪਣੇ
ਹਾਂਜੀ ਹਾਂਜੀ। ਇਹ ਤੁਹਾਨੂੰ ਸੱਠ ਵੋਲਟ 'ਚ ਵੀ ਮਿਲ ਜਾਣੀ ਆ, ਬਹੱਤਰ ਵੋਲਟ 'ਚ ਵੀ ਮਿਲ ਜਾਣੀ ਆ।
ਜੀ। ਅੱਛਾ ਜੀ, ਸੱਠ ਵੋਲਟ ਵਾਲੀ ਦੀ ਕੀ ਐਵਰੇਜ ਹੈਗੀ?
ਜੀ। ਉਹਦੀ ਐਵਰੇਜ ਪੰਜਾਹ ਤੋਂ ਸੱਠ ਕਿਲੋਮੀਟਰ ਆਣੀ ਆ, ਦੂਸਰੀ ਦੀ ਸੱਠ ਤੋਂ ਸੱਤਰ ਕਿਲੋਮੀਟਰ ਆਣੀ ਆ।
ਜਿਹੜੀ ਬਹੱਤਰ ਵਾਲੀ ਆ?
ਹਾਂਜੀ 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 ਹਾਂਜੀ।
ਅੱਛਾ ਜੀ।
ਫਿਰ ਸਰ
ਤੇ ਇਹ ਕਿੰਨੀਆਂ ਬੈਟਰੀਆਂ ਤੇ ਹੈਗੀ ਆ?
ਇਹ ਛੇ ਬੈਟਰੀਆਂ ਨਾਲ ਆ ਜੀ, ਤਿਆਰ ਕਰਵਾ ਕੇ ਰੱਖੀ ਦੀ ਇਹ। ਇਹਦੀਆਂ ਜੀ ਸਾਡੇ ਤੋਂ ਇੱਥੇ ਵੀਹ ਵੀਹ ਪੱਚੀ ਪੀਸ ਇੱਥੇ ਵਿਕਦੇ ਆ।
ਅੱਛਾ ਜੀ।
ਤੇ ਵੀਹ ਪੱਚੀ ਪੀਸ ਸਾਡੇ ਕਪੂਰਥਲੇ ਦੇ ਵਿੱਚ ਵਿਕ ਜਾਂਦੇ ਆ।
ਯਾਨੀ ਕਿ ਪੰਜਾਹ ਸੱਠ ਪੀਸ ਤੁਸੀਂ ਮਹੀਨੇ ਦੇ ਕੱਢ ਜਾਂਦੇ ਆ।
ਨਾਰਮਲ। ਹਾਂਜੀ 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 ਹਾਂਜੀ।
ਤੇ ਇਹਦਾ ਜਿਹੜੇ ਲੋਕ ਲੈ ਕੇ ਜਾਂਦੇ, ਉਹਨਾਂ ਦਾ ਫਿਰ ਰਿਸਪੌਂਸ ਕਿਹੋ ਜਿਹਾ ਹੁੰਦਾ ਹੈਗਾ?
ਬਹੁਤ ਵਧੀਆ ਜੀ, ਜਿਹੜਾ ਬੰਦਾ ਲੈ ਕੇ ਜਾਂਦਾ।
ਤੁਹਾਡੇ ਤੱਕ ਵਿਜ਼ਿਟ ਕਰਨੀ ਹੋਵੇ ਤੇ ਆਪਣੀ ਦੁਕਾਨ ਦੀ ਕੋਈ ਲੋਕੇਸ਼ਨ ਜ਼ਰੂਰ ਸਾਡੇ ਦਰਸ਼ਕ ਵੀਰਾਂ
ਸਾਡੀ ਹੈਗੀ ਜੀ ਸ਼ਰਮਾ ਏਜੰਸੀ, Tanda udmud, near Baba buttabhagt market, ਠੀਕ ਹੈ ਜੀ। ਮੋਬਾਈਲ ਨੰਬਰ ਹੈਗਾ ਅਠਾਨਵੇਂ ਇੱਕ ਸੌ ਛਿਆਲੀ ਪੰਜਾਹ ਤਿੰਨ ਅਠਾਸੀ। ਤੇ ਬਾਕੀ ਅਸੀਂ ਆਸਾਨ ਕਿਸ਼ਤਾਂ 'ਚ ਵੀ ਤੁਹਾਨੂੰ ਇਹ ਤਿਆਰ ਕਰਵਾ ਕੇ ਦਿੰਨੇ ਆ।
ਜੀ ਦੋਸਤੋ, ਅਗਰ ਤੁਸੀਂ ਵੀ ਇਲੈਕਟ੍ਰੋਨਿਕ ਸਕੂਟਰੀਆਂ ਦੇ ਚਾਹਵਾਨ ਹੋ ਤੇ ਇੱਕ ਵਾਰੀ ਸ਼ਰਮਾ ਏਜੰਸੀ ਦੇ ਵਿੱਚ ਜ਼ਰੂਰ ਆ ਕੇ ਵਿਜ਼ਿਟ ਕਰੋ ਤਾਂ ਜੋ।